ਰਾਜਸਥਾਨ ਦੇ ਪਾਣੀ ਦਾ ਮਸਲਾ ਵੀ ਵੱਡਾ ਹੁੰਦਾ ਜਾ ਰਿਹਾ। ਰਾਜਸਥਾਨ ਪੰਜਾਬ ਦੇ ਮੱਥੇ ਤੇ ਮੜ੍ਹਨਾ ਚਾਹੁੰਦਾ ਹੈ ਕਿ ਜੀ ਸਾਨੂੰ ਤੁਸੀਂ ਪਾਣੀ ਘੱਟ ਦਿੰਦੇ ਹੋ। ਵੈਸੇ ਰਾਜਸਥਾਨ ਅਜੇ ਤੱਕ ਪਾਣੀ ਦਾ ਮੁੱਲ ਨਹੀਂ ਤਾਰਿਆ। ਹਰਿਆਣਾ ਤਾਂ ਫਿਰ ਸਾਡੇ ਚੋਂ ਨਿਕਲਿਆ, ਇਸ ਹਵਾਲੇ ਨਾਲ ਉਹਦੇ ਨਾਲ ਤਾਂ ਕੋਈ ਚੱਲ ਭਰਾਵਾਂ ਭਰਾਵਾਂ ਵਾਲਾ ਕੋਈ ਖਿੱਚੋਤਾਣ ਹੋ ਸਕਦੀ ਆ, ਪਰ ਉਹ ਵੀ ਕਿਸ ਪਾਣੀ ਦਾ ਹੱਕਦਾਰ ਹੈ, ਕਿਸ ਦਾ ਨਹੀਂ ਹੈ, ਉਹ ਤਾਂ SYL ਰਾਹੀਂ ਵੀ ਖੋਹਣ ਨੂੰ ਫਿਰਦਾ। ਪਰ ਹੁਣ ਰਾਜਸਥਾਨ ਜਿਹੜਾ ਧੇਲਾ ਇੱਕ ਪੈਸਾ ਨਹੀਂ ਦਿੰਦਾ, ਕਿਸੇ ਸਮੇਂ ਅੰਗਰੇਜ਼ਾਂ ਦੇ ਸਮੇਂ ਇਹ ਪੈਮਾਨਾ ਸੀ ਕਿ ਪਾਣੀ ਲਓਗੇ ਤਾਂ ਉਹਦੇ ਅਦਾਇਗੀ ਕਰੋਗੇ। ਦਿੱਲੀ ਵਾਲੀ ਸਰਕਾਰ ਹੁਣ ਜਿਹੜਾ ਹਿਮਾਚਲ ਤੋਂ ਪਾਣੀ ਲੈਂਦੀ ਹੈ ਉਹਦਾ ਅਦਾ ਕਰਦੀ ਹੈ, ਪੰਜਾਬ ਤੋਂ ਲੈਣ ਵਾਲੇ ਪਾਣੀ ਦਾ ਅਦਾ ਹੀ ਨਹੀਂ ਕਰਦੇ। ਸੋ ਇਹ ਜੇਕਰ ਆਪਾਂ ਮਤਲਬ ਕਿ ਇਸ ਪੈਮਾਨੇ ਨੂੰ ਸਮਝਣਾ ਹੋਵੇ, ਜਿਹੜਾ ਲਾਅ ਹੈ ਸਾਡਾ, ਉਹ ਸਪਸ਼ਟ ਰੂਪ 'ਚ ਇਹ ਹੈ ਕਿ ਜਿਹੜਾ ਦਰਿਆ ਜਦੋਂ ਜਿੱਥੋਂ ਵਗ ਕੇ ਜਾਵੇਗਾ, ਆਪ ਮੁਹਾਰੇ ਜਿੱਥੋਂ ਵਗ ਕੇ ਜਾਵੇਗਾ, ਉਹਦੇ ਕੰਢਿਆਂ ਦੇ, ਉਹਦੇ ਕਿਨਾਰਿਆਂ ਦੇ ਲੋਕ ਉਹਦੇ ਮਾਲਕ ਹੋਣਗੇ। ਸੋ ਜਿਹੜਾ ਦਰਿਆ ਲੇਹ ਲਦਾਖ 'ਚ ਜਦੋਂ ਵਗਦਾ ਹੈ ਤਾਂ ਉਸ ਸਮੇਂ ਤੱਕ ਉਹ ਮਾਲਕ ਨੇ। ਜਦੋਂ ਉਹ ਪੰਜਾਬ 'ਚ ਉਤਰ ਕੇ ਆਉਂਦਾ ਹੈ ਤਾਂ ਉਹ ਜਿੱਥੋਂ ਜਿੱਥੋਂ ਪੰਜਾਬ 'ਚ ਆਪ ਮੁਹਾਰੇ ਵਗ ਰਿਹਾ, ਉਹਦਾ ਪੰਜਾਬ ਮਾਲਕ ਹੈ। ਜਦੋਂ ਪਾਕਿਸਤਾਨ 'ਚ ਦਾਖਲ ਹੁੰਦਾ ਤਾਂ ਜਿੱਥੋਂ ਉੱਥੇ ਦਾਖਲ ਹੋ ਗਿਆ, ਉੱਥੇ ਉਹ ਮਾਲਕ ਨੇ। ਜਿਹੜੇ ਹਿਮਾਚਲ ਦੀਆਂ ਪਹਾੜੀਆਂ 'ਚੋਂ ਉਤਰ ਕੇ ਦਰਿਆ ਪੰਜਾਬ 'ਚ ਦਾਖਲ ਹੁੰਦੇ ਨੇ, ਉਹ ਉੱਥੇ ਤੱਕ ਹਿਮਾਚਲ ਤੇ ਅੱਗੇ ਆ ਕੇ ਪੰਜਾਬ ਉਹਦਾ ਮਾਲਕ। ਪਰ ਜੇ ਉਹ 'ਚੋਂ ਨਹਿਰਾਂ ਕੱਢ ਕੇ ਤੁਸੀਂ ਉਚੇਚਾ ਪਾਣੀ ਲੈ ਰਹੇ ਹੋ ਤਾਂ ਉਹਦਾ ਮੁੱਲ ਤਾਰੋ, ਇਹ ਲਾਅ ਕਹਿੰਦਾ। ਪਰ ਰਾਜਸਥਾਨ ਪੰਜਾਬ ਦੇ ਮੱਥੇ ਤੇ ਦੋਸ਼ ਮੜ੍ਹ ਰਿਹਾ ਸੀ ਕਿ ਤੁਸੀਂ ਜੀ ਸਾਨੂੰ ਪੂਰਾ ਪਾਣੀ ਨਹੀਂ ਦੇ ਰਹੇ। ਸੋ ਇਸ ਮਸਲੇ ਤੇ ਪੰਜਾਬ ਨੇ ਬਕਾਇਦਾ ਤੌਰ ਤੇ 15 ਦਿਨ ਰਾਜਸਥਾਨ ਦੀ ਐਂਟਰੀ ਪੁਆਇੰਟ ਤੇ ਲਗਾਤਾਰ 15 ਦਿਨ ਕਹਿੰਦੇ ਜੀ ਪਾਣੀ ਮਾਪਿਆ, ਉਹਦੀ ਪੜਤਾਲ ਕੀਤੀ ਤੇ ਖੁਲਾਸਾ ਕੀਤਾ ਜਲ ਸਰੋਤ ਵਿਭਾਗ ਨੇ ਕਿ ਰਾਜਸਥਾਨ ਸਰਕਾਰ ਨੂੰ ਜਾਣਕਾਰੀ ਦੇਤੀ ਕਿ ਬਈ ਇਹ ਪਾਣੀ ਤੁਹਾਡਾ ਹਰਿਆਣਾ ਮਾਰ ਰਿਹਾ। ਅਸਲ 'ਚ ਕੀ ਹੈ ਜੀ ਕਿ ਉੱਤਰੀ ਜ਼ੋਨਲ ਕੌਂਸਲ ਦੀ ਜਿਹੜੀ ਮੀਟਿੰਗ ਹੈ ਉਹ ਲੰਘੇ ਦਿਨੀਂ ਚੰਡੀਗੜ੍ਹ 'ਚ ਹੋਈ। ਇਹ ਫਿਰ ਮੁੱਦਾ ਉੱਠਿਆ, ਪਿਛਲੇ ਸਾਲ ਵੀ ਇਹ ਮੁੱਦਾ ਉੱਠਿਆ ਸੀਗਾ। ਉਹਨਾਂ ਨੇ ਇਹ ਮੁੱਦਾ ਚੁੱਕਿਆ ਕਿ ਜੀ ਜਿਹੜੀ ਭਾਖੜਾ ਮੇਨ ਲਾਈਨ ਹੈ, ਹਰਿਆਣੇ ਵੱਲੋਂ ਭਾਖੜਾ ਮੇਨ ਲਾਈਨ ਜਿਹੜੀ ਰਾਜਸਥਾਨ 'ਚ ਦਾਖਲ ਹੁੰਦੀ ਹੈ, ਪਾਣੀ ਰਿਲੀਜ਼ ਕਰਦੀ ਹੈ, ਮਤਲਬ ਉਹ 'ਚ ਕਹਿੰਦੇ ਜੀ ਸਾਨੂੰ ਪੂਰਾ ਪਾਣੀ ਮਿਲਦਾ। ਹਰਿਆਣਾ ਕਹਿ ਰਿਹਾ ਜੀ ਸਾਨੂੰ ਪੰਜਾਬ ਪਾਣੀ ਘੱਟ ਦਿੰਦਾ। ਜਦੋਂ ਹੁਣ ਇਹ 15 ਨਵੰਬਰ ਤੱਕ ਲਗਾਤਾਰ 1 ਨਵੰਬਰ ਤੋਂ 15 ਨਵੰਬਰ ਤੱਕ ਪਾਣੀ ਦਾ ਪੈਮਾਨਾ ਨਾਪਿਆ ਗਿਆ ਤਾਂ ਉਹ 'ਚ ਪਤਾ ਲੱਗਿਆ ਕਿ ਹਰਿਆਣੇ ਨੂੰ ਪਾਣੀ ਪੂਰਾ ਮਿਲਦਾ, ਉਲਟਾ ਵੱਧ ਵੀ ਚਲਾ ਜਾਂਦਾ, ਤੇ ਉਹ ਅੱਗੇ ਜਿਹੜਾ ਉਸੇ ਵਿੱਚ ਮਿਲਿਆ ਹੋਇਆ ਰਾਜਸਥਾਨ ਦਾ ਪਾਣੀ ਆ ਉਹ ਉਹਨੂੰ ਪੂਰਾ ਨਹੀਂ ਦੇ ਰਿਹਾ, ਉਹ ਉਹਨੂੰ ਕਟੌਤੀ ਕਰਕੇ ਦੇ ਰਿਹਾ। ਜਿਵੇਂ 424 ਕਿਊਸੈਕ ਪਾਣੀ ਬਣਦਾ ਤੇ ਦਿੱਤਾ ਉਹਨੂੰ 199 ਜਾ ਰਿਹਾ ਹਰਿਆਣੇ ਵੱਲੋਂ। ਹਰਿਆਣੇ 'ਚ ਵੀ BJP ਦੀ ਸਰਕਾਰ ਤੇ ਰਾਜਸਥਾਨ 'ਚ ਵੀ, ਇਹ ਦੋਵੇਂ ਸਰਕਾਰਾਂ ਮਿਲ ਕੇ ਪੰਜਾਬ ਨੂੰ ਤਾਂ ਨਹੀਂ ਘੇਰਾਬੰਦੀ ਕਰ ਰਹੀਆਂ, ਇਹ ਵੀ ਪਹਿਲੂ ਹੈਗਾ।